ਆਪਣੇ ਗ੍ਰਾਹਕਾਂ ਨੂੰ ਹਰ ਸਹੂਲਤਾਂ ਦੇ ਕੇ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਵਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਣ ਵਾਲੀ ਫੈਡਰਲ ਬੈਂਕ ਵੱਲੋਂ ਜੌਹਲ ਹਸਪਤਾਲ ਹੁਸ਼ਿਆਰਪੁਰ ਰੋਡ, ਰਾਮਾ ਮੰਡੀ ਵਿਖੇ ਆਪਣੀ ਨਵੀਂ ਬ੍ਰਾਂਚ ਖੋਲ੍ਹੀ ਗਈ। ਜ਼ਿਕਰਯੋਗ ਹੈ ਕਿ ਪੰਜਾਬ ਵਿੱਚ ਫੈਡਰਲ ਬੈਂਕ ਵੱਲੋਂ ਖੋਲ੍ਹੀ ਗਈ ਇਹ ਪੈਂਤੀਵੀਂ ਬ੍ਰਾਂਚ ਹੈ। ਇਸ ਬ੍ਰਾਂਚ ਦਾ ਉਦਘਾਟਨ ਸਬ ਡਿਵੀਜ਼ਨ ਮੈਜਿਸਟ੍ਰੇਟ ਜਲੰਧਰ ਜੈਇੰਦਰ ਸਿੰਘ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਦੌਰਾਨ ਉਹਨਾਂ ਨਾਲ ਮੈਨੇਜਿੰਗ ਡਾਇਰੈਕਟਰ ਨਾਰਥਰਨ ਮੋਟਰਸ ਰਾਜੀਵ ਚੋਪੜਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪ੍ਰੋਫੈਸਰ ਡਾਕਟਰ ਰੂਪਮ ਜਗੋਟਾ, ਵਾਈਸ ਪ੍ਰਧਾਨ ਅਤੇ ਜ਼ੋਨਲ ਹੈੱਡ ਨਿਊ ਦਿੱਲੀ ਸ਼ਸ਼ੀ ਧਰਨ ਤੋਂ ਇਲਾਵਾ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਵੀ ਮੌਜੂਦ ਸਨ। ਆਪਣੇ ਸੰਬੋਧਨ ਵਿੱਚ ਜਿੱਥੇ ਆਏ ਹੋਏ ਮਹਿਮਾਨਾਂ ਨੇ ਰਾਮਾ ਮੰਡੀ ਵਿਖੇ ਬ੍ਰਾਂਚ ਖੋਲ੍ਹਣ ਤੇ ਬੈਂਕ ਪ੍ਰਬੰਧਕਾਂ ਨੂੰ ਮੁਬਾਰਕਬਾਦ ਦਿੱਤੀ, ਉੱਥੇ ਬੈਂਕ ਦੇ ਪ੍ਰਬੰਧਕਾਂ ਨੇ ਵੀ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਗ੍ਰਾਹਕਾਂ ਨੂੰ ਬੈਂਕ ਦੀਆਂ ਸਕੀਮਾਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਉਨ੍ਹਾਂ ਕਿਹਾ ਕਿ ਬੈਂਕ ਵਿੱਚੋਂ ਗ੍ਰਾਹਕਾਂ ਨੂੰ ਆਸਾਨ ਕਿਸ਼ਤਾਂ ਤੇ loan, money transfer, safe deposit locker ਆਦਿ ਦੀਆਂ ਸਹੂਲਤਾਂ ਮਿਲਣਗੀਆਂ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਇੱਕ ਵਾਰ ਬੈਂਕ ਦੀ ਵਿਜ਼ਿਟ ਕਰਨ ਦੀ ਵੀ ਅਪੀਲ ਕੀਤੀ। ਇਸ ਦੌਰਾਨ ਕਲਸਟਰ ਹੈੱਡ ਅਦਿੱਤਿਆ ਵੀਸਾ, ਬ੍ਰਾਂਚ ਹੈੱਡ ਨਵਰੀਨ ਕੌਰ ਅਤੇ ਜ਼ੋਨਲ ਹੈੱਡ ਗੁਰਹੇਮ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਬੈਂਕ ਦਾ ਸਮੂਹ ਸਟਾਫ ਵੀ ਮੌਜੂਦ ਸੀ।
ਅਸੀਂ ਬਹੁਤ ਹੀ ਗਰਵ ਨਾਲ ਕਹਿੰਦੇ ਕਿ ਸਾਡੀ ਜਲੰਧਰ ਸ਼ਹਿਰ 'ਚ ਸੈਕਿੰਡ ਬ੍ਰਾਂਚ ਦੀ ਅੱਜ ਅਸੀਂ ਇੱਥੇ ਓਪਨਿੰਗ ਕੀਤੀ ਹੈ, ਇਨੋਗ੍ਰੇਸ਼ਨ ਕੀਤੀ ਹੈ ਜਲੰਧਰ ਰਾਮਾ ਮੰਡੀ 'ਚ। ਬਹੁਤ ਹੀ ਪ੍ਰੋਮੀਨੈਂਟ ਲੋਕੇਸ਼ਨ ਹੈ ਤੇ ਸਾਡੇ ਇੱਥੇ ਚੀਫ ਗੈਸਟ ਸ਼੍ਰੀ ਜੈਇੰਦਰ ਜੀ, ਐਸਡੀਐਮ ਸਾਹਿਬ, ਮਿਸਟਰ ਰਾਜੀਵ ਜੀ, ਐਮਡੀ ਨਾਰਦਰਨ ਮੋਟਰਸ ਤੇ ਡਾਕਟਰ ਮੈਡਮ ਰੂਪਮ ਜਗੋਟਾ ਜੀ, ਉਹ ਸਾਡੇ ਇੱਥੇ ਬ੍ਰਾਂਚ, ਸਟਰੋਂਗ ਰੂਮ ਤੇ ਏਟੀਐਮ ਦੀ ਇਨੋਗ੍ਰੇਸ਼ਨ ਕਰਨ ਲਈ ਉਹਨਾਂ ਨੇ ਆਪਣਾ ਕੀਮਤੀ ਸਮੇਂ ਕੱਢਿਆ ਤੇ ਸਾਡੀ ਰਿਕੁਐਸਟ ਨੂੰ ਮਨਜ਼ੂਰ ਕੀਤਾ। ਫੈਡਰਲ ਬੈਂਕ ਬਾਰੇ ਕੁਝ ਦੱਸਣਾ ਚਾਹੂੰਗਾ। ਫੈਡਰਲ ਬੈਂਕ ਬਹੁਤ ਐਕਸਪੈਂਡ ਕਰ ਰਿਹਾ ਹੈ। ਪੰਜਾਬ 'ਚ ਸਾਡੀ ਥਰਟੀ ਨਾਈਨਥ ਬ੍ਰਾਂਚ ਸੀ ਹੈ ਇਹ। ਇਹਦੇ ਬਾਅਦ ਅਸੀਂ ਪਠਾਨਕੋਟ, ਗੁਰਦਾਸਪੁਰ ਵੀ ਓਪਨ ਕਰਨੀ ਹੈ ਬ੍ਰਾਂਚ। ਸਾਡੀ ਕਮਿਟਮੈਂਟ ਹੈ ਕਸਟਮਰਸ ਦੇ ਅ, ਵਾਸਤੇ ਕਿ ਸਾਡਾ ਜਿਹੜਾ ਬੈਂਕ ਦਾ ਮੇਨ ਟੈਗਲਾਈਨ ਹੈ, ਉਹ ਹੈ "रिश्ता आपसे है, ऐप से नहीं"। ਤੇ ਅਸੀਂ ਕਸਟਮਰ ਨੂੰ ਬਹੁਤ ਹੀ ਕਲੋਜ਼ ਰਿਲੇਸ਼ਨ ਮੇਨਟੇਨ ਕਰਕੇ ਅਸੀਂ ਉਹਨਾਂ ਨੂੰ ਬੈਂਕਿੰਗ ਸੁਵਿਧਾਵਾਂ ਪ੍ਰੋਵਾਈਡ ਕਰਦੇ ਹਾਂ। ਸਾਡੇ ਆਲ ਓਵਰ ਇੰਡੀਆ ਪੰਦਰਾਂ ਸੌ ਤੋਂ ਵੱਧ ਬ੍ਰਾਂਚਾਂ ਨੇ, ਦੋ ਹਜ਼ਾਰ ਤੋਂ ਵੱਧ ਏਟੀਐਮ ਨੇ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਨੂੰ ਇੱਥੇ ਸਪੋਰਟ ਮਿਲੇ। ਸਾਡੀ ਜਲੰਧਰ ਮੇਨ ਇੱਕ ਹੋਰ ਬ੍ਰਾਂਚ ਹੈ ਜਵਾਹਰ ਨਗਰ, ਇਹ ਸਾਡੀ ਜਲੰਧਰ 'ਚ ਸੈਕਿੰਡ ਬ੍ਰਾਂਚ ਅਸੀਂ ਓਪਨ ਕੀਤੀ ਹੈ ਅੱਜ। ਬੈਂਕ ਡਿਜੀਟਲ ਪੈਰਾਮੀਟਰਸ 'ਚ ਬਹੁਤ ਸਟਰੋਂਗ ਹੈ। ਅਸੀਂ ਇੱਥੇ ਇਸ ਬ੍ਰਾਂਚ 'ਚ ਹਰ ਤਰੀਕੇ ਦੀ ਲੋਨ ਸੁਵਿਧਾਵਾਂ, ਜਿੱਦਾਂ S M E loan, business loan, agri loan, gold loan, car vehicle, any kind of loan ਜਿਹੜੀ normal day to day working 'ਚ ਜਾਂ ਕਿਸੇ ਨੂੰ ਵੀ ਲੋਨ ਦੀ ਰਿਕੁਆਇਰਮੈਂਟ ਹੈ, ਉਹ ਸਾਡੇ ਕੋਲ ਇੱਥੇ ਆਏ, ਜ਼ਰੂਰ ਆਏ। ਸਾਡੇ ਡਿਜੀਟਲ ਪ੍ਰੋਡਕਟ ਇੰਨੇ ਵਧੀਆ ਨੇ ਕਿ ਐਟ the finger step ਸਾਰਾ ਕੰਮ ਤੁਸੀਂ ਆਪਣੇ ਘਰ ਬੈਠੇ ਮੋਬਾਈਲ ਦੇ ਥਰੂ ਵੀ ਕਰ ਸਕਦੇ ਹੋ।
ਮੇਰਾ ਇਹੀ ਸਾਰਿਆਂ ਨੂੰ ਐਸ਼ੋਰੈਂਸ ਹੈ ਕਿ ਇੱਥੇ ਆਓ, ਸਾਡੀ ਬੈਂਕ ਦੀ ਸੁਵਿਧਾਵਾਂ ਨੂੰ ਵਰਤੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਜਲੰਧਰ ਅ, ਨਿਵਾਸੀਆਂ ਤੇ ਰਾਮਾ ਮੰਡੀ ਨਿਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਾਡੇ ਇੱਥੇ ਫੈਡਰਲ ਬੈਂਕ ਦੀ ਸਾਡੀ ਨਵੀਂ ਬ੍ਰਾਂਚ ਖੁੱਲ੍ਹੀ ਹੈ, ਜੋ ਕਿ ਜੌਹਲ ਹਸਪੀਟਲ ਦੇ ਬਿਲਕੁਲ ਨਾਲ ਹੈ। ਇੱਥੇ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਬੈਂਕਿੰਗ ਦੇ ਰਿਲੇਟਡ ਸੁਵਿਧਾਵਾਂ ਮਿਲਦੀਆਂ ਹਨ। ਤੁਸੀਂ ਆਓ, ਤੁਸੀਂ ਸਾਡੀਆਂ ਸਰਵਿਸਿਜ਼ ਨੂੰ ਇੰਜੋਏ ਕਰੋ, ਦੇਖੋ, ਪਰਖੋ ਤੇ ਫਿਰ ਸਾਨੂੰ ਸਰਾਹੋ ਤੇ ਸਾਡੇ ਬੈਂਕ ਨੂੰ ਹੋਰ ਪ੍ਰਫੁੱਲਤ ਕਰੋ। ਸਾਡੇ ਹਰ ਤਰ੍ਹਾਂ ਦੇ ਇੱਥੇ ਲੋਨ ਪ੍ਰੋਡਕਟਸ ਮਿਲਦੇ ਆ, ਜਿਹਦੇ ਵਿੱਚ ਬਿਜ਼ਨਸ ਲੋਨ ਵੀ ਹੈ, ਖੇਤੀਬਾੜੀ ਲੋਨਸ ਵੀ ਹੈਗੇ ਆ, ਹਾਊਸਿੰਗ ਲੋਨ ਵੀ ਹੈਗੇ ਨੇ ਤੇ ਵਹੀਕਲ ਲੋਨ ਵੀ ਹੈਗੇ। ਸੋ ਸਾਡੇ ਸਾਡਾ ਮੇਨ ਮੋਟੋ ਹੀ ਇਹ ਹੈ ਕਿ ਕਸਟਮਰ ਸਰਵਿਸਿਜ਼ ਨੂੰ ਅਸੀਂ ਪ੍ਰੈਫਰੈਂਸ ਦਿੰਦੇ ਹਾਂ। ਸੋ ਕਸਟਮਰ ਸਰਵਿਸ ਨੂੰ ਪ੍ਰੈਫਰੈਂਸ ਰੱਖਦੇ ਹੋਏ ਮੈਂ ਤੁਹਾਨੂੰ ਬੇਨਤੀ ਕਰੂੰਗਾ ਇਲਾਕਾ ਵਾਸੀਆਂ ਨੂੰ ਕਿ ਤੁਸੀਂ ਸਾਡੇ ਇੱਥੇ ਆਓ ਤੇ ਸਾਡੀਆਂ ਸਰਵਿਸਿਜ਼ ਨੂੰ ਜ਼ਰੂਰ ਤੋਂ ਜ਼ਰੂਰ ਮਾਣੋ ਤੇ ਉਸ ਵੱਧ ਤੋਂ ਵੱਧ ਸਾਨੂੰ ਪ੍ਰਫੁੱਲਤ ਕਰੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। मैं federal bank branch head Navreen Kaur, मैं यही रिक्वेस्ट कर रही हूँ सबको कि हमारे साथ जुड़ो और सपोर्ट करो। जितना भी आप रेफ़र कर सकते हो किसी को भी, कस्टमर दूसरे कस्टमर्स को हमारे साथ जोड़ो, ताकि हम आपको अपनी सर्विसेज प्रोवाइड कर पाएँ। Thank.